ਸਾਲ ਕਰ ਰਹੇ ਹਾਂ। ਮੈਂ ਖੁਦ ਮੈਂ ਸੌ ਪਰਸੈਂਟ old pension scheme ਦੇ ਹੱਕ ਦੇ ਵਿੱਚ ਹਾਂ। ਮੈਂ ਖੁਦ ਕਹਿ ਰਿਹਾ ਕਿ old pension scheme ਹੋਣੀ ਚਾਹੀਦੀ ਹੈ। ਕੈਬਨਿਟ ਦੇ ਵਿੱਚ ਮੈਂ ਕਿਹਾ ਕਿ old pension scheme ਹੋਣੀ ਚਾਹੀਦੀ ਹੈ। ਇੱਕ ਅਠਵੰਜਾ ਸਾਲ ਦੇ ਵਿੱਚ ਬੰਦਾ ਰਿਟਾਇਰ ਹੋ ਰਿਹਾ ਹੈ, ਚਲੋ ਇੱਕ ਲੰਮਸਮ ਪੈਸੇ ਮਿਲਦੇ ਨੇ, ਉਹ ਇੱਕਦਮ ਉਸ ਵੇਲੇ ਸਾਡੇ ਬੱਚੇ ਹੁੰਦੇ ਨੇ, ਉਹ ਲੈ ਲੈਂਦੇ ਨੇ। ਇੱਕ ਰੈਗੂਲਰ ਇਨਕਮ ਹੁੰਦੀ ਆ ਜਿਹੜੀ ਮਹੀਨੇ ਬਾਅਦ ਸਾਨੂੰ ਮਿਲਣੀ ਹੁੰਦੀ ਆ, ਉਹ ਬਹੁਤ ਜ਼ਰੂਰੀ ਹੁੰਦੀ ਆ। ਉਸ ਵੇਲੇ ਸਾਡੀ ਪੋਜੀਸ਼ਨ ਵੀ ਕੁਝ ਜਿਹੜੀ ਹੈ ਫਿਜ਼ੀਕਲੀ ਵੀ ਥੱਲੇ ਜਾ ਚੁੱਕੀ ਹੁੰਦੀ ਹੈ। ਅਸੀਂ ਉਹਨੂੰ ਬੜੀ ਬਰੀਕੀ ਨਾਲ ਦੇਖ ਰਹੇ ਹਾਂ। ਤੁਹਾਨੂੰ ਇਹਦੇ ਬਾਰੇ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਅਸੀਂ O P S ਲਾਗੂ ਕਰਨੀ ਆ, ਸੌ ਪਰਸੈਂਟ ਕਰਨੀ, ਔਰ ਕਿਹਾ ਵੀ ਸੀਗਾ, ਤੁਹਾਡੇ ਵਿੱਚ ਕਿਹਾ ਸੀਗਾ। ਹਾਂ, ਸਮੇਂ ਦੀ ਗੱਲ ਰਹਿ ਗਈ ਹੁਣ ਢਾਈ ਸਾਲ। ਦੇਖੋ, ਤੁਹਾਨੂੰ ਵੀ ਪਤਾ ਹੈ ਕਿ ਜਦੋਂ ਦਾ G S T system ਲਾਗੂ ਹੋਇਆ, ਉਦੋਂ ਤੋਂ ਜ਼ਿਆਦਾ ਜ਼ਿਆਦਾਤਰ ਫਾਈਨਾਂਸਸ ਪ੍ਰਧਾਨ ਜੀ ਕੇਂਦਰ ਸਰਕਾਰ ਲੈ ਗਈ। C G S T ਤੇ S G S T ਅੱਧਾ ਕੇਂਦਰ ਕੋਲ ਜਾਂਦਾ ਆ, ਅੱਧਾ ਸਾਡੇ ਕੋਲ ਰਹਿੰਦਾ। ਅਸੀਂ ਹਰ ਸੰਭਵ ਯਤਨ ਦੇ ਵਿੱਚ ਆ ਔਰ ਜਿਹੜੀ ਆ O P S ਨੂੰ ਮੈਂ ਜਿਵੇਂ ਇਹਨਾਂ ਨੇ ਕਿਹਾ ਕਿ ਮੇਰੇ ਮੈਂ ਮੇਰਾ ਤੇ ਘਰ ਹੀ ਇਹਦੇ ਨਾਲ ਇਫੈਕਟ ਹੋ ਰਿਹਾ ਜੀ। ਮੇਰੇ ਤੇ ਘਰ ਦੇ ਵਿੱਚ ਮੇਰੀ ਆਪਦੀ ਵਾਈਫ ਜਿਹੜੀ ਆ ਉਹ ਦੋ ਹਜ਼ਾਰ ਚਾਰ ਤੋਂ ਬਾਅਦ ਦੀ ਅਪੁਆਇੰਟੀ ਆ, ਠੀਕ ਆ। ਸੋ ਤੁਸੀਂ ਥੋੜਾ ਜਿਹਾ ਸਮਾਂ ਦਿਓ, ਆਪਾਂ ਇਹਨੂੰ ਲਾਗੂ ਕਰਾਂਗੇ। ਅਸੀਂ ਬੈਠੇ ਆ ਹਰ ਥਾਂ ਤੇ, ਜਿੱਥੇ ਸਾਨੂੰ ਕਹੋਗੇ, ਮੈਨੂੰ ਆਹ ਧਰਨੇ 'ਚ ਮੈਨੂੰ ਜਿੱਥੇ ਕਹੋਗੇ ਮੈਂ ਉੱਥੇ ਆ ਜਾਊਂਗਾ। ਕਿਹੜੀ ਗੱਲ ਆ?
ਇੱਕ ਇੱਕ ਮਿੰਟ ਮੰਤਰੀ ਸਾਹਿਬ, ਜਿਹੜੀ ਗੱਲ ਆਪਾਂ ਕਰਦੇ ਨਾ, ਜਿਹੜਾ ਪੀਐਫ ਆਰਡੀ ਕੋ ਪਿਆ ਸਾਡਾ ਵੀਹ ਹਜ਼ਾਰ ਕਰੋੜ, ਉਹਨੂੰ ਛੱਡ ਦਈਏ ਕਿਉਂਕਿ ਉਹ ਚ ਮੁਲਾਜ਼ਮਾਂ ਦਾ ਵੀ ਪਿਆ ਵਾ। ਉਹ ਜਦੋਂ ਕੱਲ ਨੂੰ ਅਸੀਂ ਰਿਟਾਇਰ ਹੋਣਾ, ਇੱਕ ਐਫੀਡੇਵਿਟ ਲੈਣਾ ਸਰਕਾਰ ਨੇ, ਉਹ ਹਿੱਸਾ ਆਟੋਮੈਟਿਕ ਜਮ੍ਹਾਂ ਕਰਾ ਦੇਣਾ, ਸਰਕਾਰ ਦਾ ਸਰਕਾਰ ਕੋਲ ਚੱਲ ਜਾਣਾ, ਸਾਡਾ ਸਾਡੇ ਕੋਲ। ਮਸਲਾ ਇਹ ਆ ਵੀ ਸਾਡੇ ਤੋਂ ਬਾਅਦ ਚ ਹਿਮਾਚਲ ਚ ਬਣਦੀ ਹੈ, ਚੌਂ ਮਹੀਨਿਆਂ ਚ ਇੰਪਲੀਮੈਂਟ ਕਰਨਾ। ਜੇ ਇੱਛਾ ਸ਼ਕਤੀ ਹੋਵੇ ਤੇ ਮੈਨੂੰ ਨਹੀਂ ਲੱਗਦਾ ਵੀ ਐਡਾ ਕੋਈ ਵੱਡਾ ਮਸਲਾ ਵਾ, ਕਿਉਂਕਿ ਇਹ ਸਰਕਾਰ ਤੋਂ ਬੜੀਆਂ ਵੱਡੀਆਂ ਆਸਾਂ ਸੀ ਤੇ ਉਹ ਨਾ ਹੋਵੇ ਕਿ ਫੇਰ ਲੋਕ ਵਾਪਸ ਉੱਥੇ ਖੂਹ ਖਾਤੇ ਦੀ ਜਾ ਕੇ ਫੇਰ ਡਿੱਗਣ, ਕਿਉਂਕਿ ਮੈਨੂੰ ਲੱਗਦਾ ਵੀ ਗੱਲ ਉਧਰ ਨੂੰ ਮੁੜੀ ਜਾਂਦੀ ਜੀ। ਇਹ ਇਹਨੂੰ ਅਜੇ ਵੀ ਜਿੱਡੀ ਛੇਤੀ ਹੁੰਦੀ ਇਹਨੂੰ ਮੋੜ ਲਓ। ਧੰਨਵਾਦ ਤੁਹਾਡਾ।
ਮੈਂ ਕਿਹਾ ਮੈਂ ਕਿਹਾ ਮੈਂ ਕਿਹਾ ਤੁਸੀਂ ਚਿੰਤਾ ਨਾ ਕਰੋ, ਅਸੀਂ ਇਹਨੂੰ ਲਾਗੂ ਕਰਾਂਗੇ। ਸਾਡੇ ਸਾਰੀ ਗੱਲ ਹੈਗੀ ਆ। ਮੈਨੂੰ ਸਵੇਰੇ ਤੁਹਾਡੇ ਸਾਹਮਣੇ ਚੀਮਾ ਸਾਹਿਬ ਕੀ ਕਹਿ ਰਹੇ ਸੀ? ਉਹ ਨਿੱਜੀ ਤੌਰ ਤੇ ਕਹਿ ਰਹੇ ਨੇ ਕਿ ਮੈਂ ਤੁਹਾਡੀ, ਤੁਸੀਂ ਵੀ ਉਸ ਕਮੇਟੀ ਦੇ ਵਿੱਚ ਆਪਣੀ ਰਿਪਰੈਜ਼ੈਂਟੇਸ਼ਨ ਦੇਣੀ ਚਾਹੁੰਦੇ ਹੋ, ਦੇ ਲਓ। ਸੁਝਾਅ ਤੇ ਸੁਝਾਅ ਹੀ ਹੈ, ਕੋਈ ਕਿਤੇ ਵੀ ਸੁਝਾਅ ਚੰਗਾ ਜਿਹੜਾ ਹੈ ਉਹ ਮਿਲ ਸਕਦਾ। ਸੋ ਅਸੀਂ ਵੀ ਲੱਗੇ ਆ, ਤੁਸੀਂ ਆਪਣੇ ਉਹਦੇ ਵਿੱਚ ਆਪਣੇ ਸੁਝਾਅ ਜਿਹੜੇ ਆ ਉਹ ਦਿਓ ਤੇ ਆਪਾਂ ਜਿਹੜਾ ਮਸਲਾ ਹੈ ਇਹਨੂੰ ਜਲਦੀ ਨੇਪਰੇ ਚਾੜੀਏ ਤੇ ਸਾਡੇ ਜਿਹੜੇ ਮੁਲਾਜ਼ਮ ਭਰਾ ਰਿਟਾਇਰ ਹੋ ਕੇ ਜਾਂਦੇ ਨੇ, ਉਹ ਵੀ ਖੁਸ਼ੀ ਖੁਸ਼ੀ ਆਪਣੇ ਘਰ ਜਿਹੜੇ ਆ ਉਹ ਜਾਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਮੰਤਰੀ ਸਾਹਿਬ। ਜਿਹੜੇ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਤੁਸੀਂ ਗੱਲ ਸਾਡੇ ਨਾਲ ਕਰਕੇ ਗਏ ਜੇ, ਇਹ ਤੇ ਖਰੇ ਉਤਰੋਗੇ, ਤੇ ਕਿਉਂਕਿ ਇਹ ਲੋਕਾਂ ਦੀ।